ਸਤਿ ਸ੍ਰੀ ਅਕਾਲ ਪਿਆਰੇ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ ਤੂੜੀ ਦੇ ਰੇਟ ਲੈ ਕੇ। ਆਪਾਂ ਤੁਹਾਨੂੰ ਸਾਰੇ ਸ਼ਹਿਰਾਂ ਦੇ ਤੂੜੀ ਦੇ ਰੇਟ ਦੱਸਾਂਗੇ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਆਪਣੇ ਸ਼ਹਿਰ ਆ ਜੀ ਮੋਗਾ, ਉੱਥੇ ਜਿਹੜਾ ਤੂੜੀ ਦਾ ਰੇਟ ਹੈਗਾ ਜੀ 600 ਤੋਂ ਲੈ ਕੇ 750 ਰੁਪਏ। ਸੰਗਰੂਰ ਦੇ ਵਿੱਚ ਤੂੜੀ ਦੇ ਭਾਅ ਹੈਗੇ ਨੇ 600 ਤੋਂ ਲੈ ਕੇ 700 ਰੁਪਏ। ਤੀਜੇ ਨੰਬਰ ਤੇ ਆਉਂਦਾ ਬਰਨਾਲਾ। ਬਰਨਾਲਾ ਦੇ ਵਿੱਚ ਹੈਗੇ ਨੇ 600 ਤੋਂ 700 ਰੁਪਏ। ਇੱਕ ਮੈਂ ਤੁਹਾਨੂੰ ਇਹ ਦੱਸ ਦਵਾਂ ਵੀ 600 ਤੋਂ ਜਿਵੇਂ 700 ਦੇ ਵਿੱਚ ਰੇਟ ਉੱਪਰ ਥੱਲੇ ਤਾਂ ਹੁੰਦੇ ਨੇ, ਕਿਉਂਕਿ ਤੂੜੀ ਦੀ ਕੰਡੀਸ਼ਨ ਵੀ ਕਈ ਵਾਰ ਦੇਖਣੀ ਪੈਂਦੀ ਹੈ। ਹੁਣ ਤੂੜੀ ਕਈ ਵਾਰ ਕਾਲੀ ਹੋ ਜਾਂਦੀ ਹੈ ਜਾਂ ਜਿਵੇਂ ਆਪਣੀ ਬੱਸ ਨਾਲ ਭਿੱਜੀ ਵੀ ਹੁੰਦੀ ਹੈ, ਇੱਕਣਾ 20-50 ਰੁਪਏ ਉੱਪਰ ਥੱਲੇ ਲੱਗੀ ਜਾਂਦੇ ਨੇ। ਚੌਥੇ ਨੰਬਰ ਤੇ ਆ ਗਿਆ ਜੀ ਬਠਿੰਡਾ, 650 ਤੋਂ ਲੈ ਕੇ 750 ਰੁਪਏ। ਜਲੰਧਰ ਦੇ ਵਿੱਚ ਹੈਗੇ ਨੇ ਰੇਟ 700 ਤੋਂ 800 ਰੁਪਏ। ਇੱਕ ਮੈਂ ਤੁਹਾਨੂੰ ਗੱਲ ਦੱਸ ਦੇਵਾਂ ਵੀ ਤੂੜੀ ਦੇ ਰੇਟ ਹੁਣ ਲਗਾਤਾਰ ਡਾਊਨ ਹੀ ਰਹਿਣਗੇ। ਇਸੇ ਜਿਹੜੇ ਮੇਰੇ ਵੀਰ ਨੇ ਆਪਣੀ ਤੂੜੀ ਵੇਚਣੀ ਹੈ, ਜਲਦ ਤੋਂ ਜਲਦੀ ਵੇਚ ਲੈ, ਕਿਉਂਕਿ ਗਾਹਾਂ ਜਾ ਕੇ ਇਹਨਾਂ ਨੇ ਹੋਰ ਡਾਊਨ ਹੋ ਜਾਣਾ ਹੈ। ਕਿਉਂਕਿ ਤਾਂ ਹਰਾ ਆਮ ਹੋ ਗਿਆ, ਦੂਜਾ ਜੌਂ ਜੂੰ ਕਾਫੀ ਬੜੇ ਹੋ ਗਏ ਨੇ, ਤਾਂ ਕਰਕੇ ਜੌਂ ਜੂੰ ਵੱਢ ਕੇ ਪਾਉਣ ਲੱਗ ਗਏ ਆਪਣਾ, ਤਾਂ ਕਰਕੇ ਤੂੜੀ ਦੇ ਰੇਟ ਹੁਣ ਆਪਣਾ ਜਿਹੜੇ ਨੇ ਡਾਊਨ ਚੱਲ ਰਹੇ ਨੇ। ਤੇ ਜਲੰਧਰ ਤੋਂ ਬਾਅਦ ਆਉਂਦਾ ਜੀ ਜਲਾਲਾਬਾਦ। ਜਲਾਲਾਬਾਦ ਦੇ ਵਿੱਚ ਹੈਗਾ 600 ਤੋਂ ਲੈ ਕੇ 700 ਰੁਪਏ ਤੂੜੀ ਦਾ ਭਾਅ। ਮੁਕਤਸਰ ਦੇ ਵਿੱਚ ਹੈਗਾ 550 ਤੋਂ ਲੈ ਕੇ 750 ਰੁਪਏ। ਫਿਰੋਜ਼ਪੁਰ ਦੇ ਵਿੱਚ ਰੇਟ ਚੱਲ ਰਿਹਾ ਹੈ 700 ਤੋਂ 750 ਰੁਪਏ। ਇਹ ਤੋਂ ਬਾਅਦ ਆਉਂਦਾ ਸੁਨਾਮ। ਸੁਨਾਮ ਦੇ ਜਿਹੜਾ ਤੂੜੀ ਦਾ ਰੇਟ ਹੈਗਾ ਜੀ ਆਪਣਾ 700 ਤੋਂ ਲੈ ਕੇ 800 ਰੁਪਏ। ਧੂਰੀ ਦੇ ਵਿੱਚ ਰੇਟ ਹੈਗਾ 550 ਤੋਂ ਲੈ ਕੇ 650 ਰੁਪਏ। ਇਸ ਤੋਂ ਬਾਅਦ ਆਉਂਦਾ ਆਪਣਾ ਪਟਿਆਲਾ ਸ਼ਹਿਰ, ਉੱਥੇ ਹੈਗੇ ਨੇ ਰੇਟ 700 ਤੋਂ 800 ਰੁਪਏ। ਮੋਹਾਲੀ ਦੇ ਵਿੱਚ ਹੈਗਾ ਨੇ 750 ਤੋਂ 850 ਰੁਪਏ ਤੂੜੀ ਦੇ ਭਾਅ। ਤੇ ਅੰਬਾਲਾ ਦੇ ਵਿੱਚ ਰੇਟ ਹੈਗੇ ਨੇ 700 ਤੋਂ ਲੈ ਕੇ 800 ਰੁਪਏ। ਖੰਨਾ ਦੇ ਵਿੱਚ ਰੇਟ ਹੈਗਾ 650 ਤੋਂ ਲੈ ਕੇ 750 ਰੁਪਏ। ਰੋਪੜ ਦੇ ਵਿੱਚ ਤੂੜੀ ਦੇ ਰੇਟ ਹੈਗੇ ਨੇ 500 ਤੋਂ ਲੈ ਕੇ 600। ਨਾਭਾ ਦੇ ਵਿੱਚ ਹੈਗਾ 600 ਤੋਂ 700 ਰੁਪਏ ਰੇਟ। ਇਹ ਨੇ ਜੀ ਪੰਜਾਬ ਦੇ ਕੁਛ ਕੁ ਖਾਸ ਖਾਸ ਸ਼ਹਿਰ, ਜਿਹੜੇ ਆਪਣੇ ਮੇਨ ਮੇਨ ਸ਼ਹਿਰ ਨੇ, ਜਿੱਥੇ ਆਪਾਂ ਤੁਹਾਨੂੰ ਤੂੜੀ ਦੇ ਭਾਅ ਦੱਸੇ ਨੇ।
ਬਾਕੀ ਅੱਜ ਦੇ ਰੇਟ ਨੇ ਇਹ, ਤੇ ਤੁਸੀਂ ਆਪਣਾ ਤੂੜੀ ਮੰਡੀ ਦੇ ਵਿੱਚ, ਜਿੱਥੇ ਆਪਣਾ ਮੰਡੀ ਤਾਂ ਲੱਗਦੀਆਂ ਨੇ ਤੁਹਾਡੇ ਸ਼ਹਿਰ ਦੇ ਵਿੱਚ, ਆਪਣਾ ਰੇਟ ਪਤਾ ਕਰ ਸਕਦੇ ਹੋ। ਬਾਕੀ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਈਏ ਵੀ ਤੂੜੀ ਜੇਕਰ ਆਪਣਾ ਕਿਸੇ ਮੇਰੇ ਵੀਰ ਨੇ ਵੇਚਣੀ ਆ ਤਾਂ ਜਲਦੀ ਤੋਂ ਜਲਦੀ ਵੇਚ ਦਿਓ, ਕਿਉਂਕਿ ਤੂੜੀ ਦੇ ਭਾਅ ਡਾਊਨ ਹੋਣਗੇ, ਉੱਪਰ ਨੂੰ ਜਾਂਦੇ ਹੈਗੇ। ਪਹਿਲਾਂ ਰੇਟ ਜ਼ਰੂਰ ਹੈਗੇ ਤੇ 1000, 1100 ਰੁਪਏ, ਉਹ ਤਾਂ ਤੇ ਉਸ ਬਾਅਦ ਹਰੇ ਘੱਟ ਤੇ। ਹੁਣ ਬਰਸੀਨ ਵੀ ਆਮ ਹੋ ਗਿਆ, ਕਿਉਂਕਿ ਮੌਸਮ ਖੁੱਲ੍ਹ ਗਿਆ। ਪਹਿਲਾਂ ਮੌਸਮ ਕਰਕੇ ਬਰਸੀਨ ਦਬੇ ਹੋਏ ਤੇ, ਤੇ ਹੁਣ ਜੌਂ ਵੀ ਆਪਣੇ ਵੱਢਣ ਲਾਇਕ ਹੋ ਚੁੱਕੇ ਨੇ। ਇਸ ਲਈ ਹਾਂ, ਕੁਛ ਨਵੀਂ ਤੂੜੀ ਹਾਲੇ ਚਲੋ, ਹਾਂ, ਮਹੀਨਾ ਡੇਢ ਤੱਕ ਆਈ ਜਾਣੀ ਹੈ। ਬਾਕੀ ਹਾਂਜੀ, ਇਹ ਸੀ ਆਪਣੇ ਤੂੜੀ ਦੇ ਭਾਅ ਜਿਹੜੇ ਕਿ ਤੁਹਾਨੂੰ ਮੈਂ ਪੰਜਾਬ ਦੇ ਕੁਝ ਕੁ ਸ਼ਹਿਰਾਂ ਦੇ ਦੱਸੇ, ਮੇਨ ਮੇਨ ਸ਼ਹਿਰਾਂ ਦੇ। ਬਾਕੀ ਆਪਾਂ ਲਗਾਤਾਰ ਤੂੜੀ ਦੇ ਭਾਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਰ ਰੋਜ਼ ਹਾਜ਼ਰ ਹੁੰਦੇ ਰਹਾਂਗੇ। ਬਾਕੀ ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਦਿਓ ਪ੍ਰੈਸ। ਆਪਣੀ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।